ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰ ਸਿੰਘ ਗਰੂਆ। ਭਾਰਤੀ ਜਨਤਾ ਪਾਰਟੀ ਕਰੀਬ 27 ਸਾਲਾਂ ਬਾਅਦ ਦਿੱਲੀ ਦੇ ਵਿੱਚ ਫਿਰ ਸੱਤਾ ਦੇ ਵਿੱਚ ਬਹੁਤ ਸ਼ਾਨਦਾਰ ਪ੍ਰਦਰਸ਼ਨ ਨਾਲ ਆ ਚੁੱਕੀ ਆ, ਜਦੋਂ ਕਿ ਆਮ ਆਦਮੀ ਪਾਰਟੀ ਆਪਣੀ ਆਸ ਤੋਂ ਕਿਤੇ ਜ਼ਿਆਦਾ ਸੀਟਾਂ ਜਿਹੜੀ ਗਵਾ ਕੇ ਉਹ ਬਹੁਤ ਹੇਠਲੇ ਪੱਧਰ ਤੇ ਪਹੁੰਚ ਗਈ ਆ ਤੇ ਕਾਂਗਰਸ ਪੂਰੀ ਤਰ੍ਹਾਂ ਵਿਧਾਨ ਸਭਾ ਦੇ ਵਿੱਚੋਂ ਬਾਹਰ ਹੋ ਗਈ ਆ। ਕੁੱਲ 70 ਸੀਟਾਂ ਆ ਦਿੱਲੀ ਵਿਧਾਨ ਸਭਾ ਦੀਆਂ, ਜਿਨ੍ਹਾਂ ਦੇ ਵਿੱਚੋਂ ਲਗਭਗ 48 ਸੀਟਾਂ ਦੇ ਉੱਤੇ ਜਿਹੜੀ ਆ ਭਾਜਪਾ ਉਹ ਜਿੱਤ ਦਰਜ ਕਰ ਰਹੀ ਆ। ਜਿਹੜੀ ਆਮ ਆਦਮੀ ਪਾਰਟੀ ਆ, ਉਹ 22 ਸੀਟਾਂ ਤੇ ਸਿਮਟ ਗਈ ਆ ਤੇ ਕਾਂਗਰਸ ਉੱਥੇ ਜ਼ੀਰੋ ਆ। ਬਹੁਤ ਕਾਂਗਰਸ ਲਈ ਮਾੜੀ ਇਹ ਸਥਿਤੀ ਆ ਕਿ ਇੱਕ ਜਿਹੜੀ ਇੰਡੀਆ ਅਲਾਇੰਸ ਨੂੰ ਲੀਡ ਕਰ ਰਹੀ ਆ ਔਰ ਇੱਕ ਤਰ੍ਹਾਂ ਨਾਲ ਨੈਸ਼ਨਲ ਪਾਰਟੀ ਆ ਬਹੁਤ ਵੱਡੀ, ਉਹਨੂੰ ਦਿੱਲੀ ਦੇ ਵਿੱਚ ਲੋਕ ਹੁਣ ਮੂੰਹ ਲਾਉਣ ਨੂੰ ਤਿਆਰ ਨਹੀਂ। ਤੇ ਆਮ ਆਦਮੀ ਪਾਰਟੀ ਜਿਹੜੀ ਕਿ ਜਿਹਦੇ ਖਿਲਾਫ ਭਾਜਪਾ ਨੇ ਦੱਬ ਕੇ ਪ੍ਰਚਾਰ ਕੀਤਾ ਸੀ ਭ੍ਰਿਸ਼ਟਾਚਾਰ ਦਾ, ਮਾੜੀ ਕਾਰਗੁਜ਼ਾਰੀ ਦਾ, ਸ਼ਾਇਦ ਉਹ ਲੋਕਾਂ ਦੇ ਉੱਤੇ ਅਸਰ ਕਰ ਗਿਆ ਤੇ ਲੋਕ ਜਿਹੜੀ ਗੱਲ ਤੋਂ ਡਰਦੇ ਭਾਜਪਾ ਨੂੰ ਵੋਟਾਂ ਨਹੀਂ ਸੀ ਪਾਉਂਦੇ। ਹਾਲਾਂਕਿ ਲੋਕ ਸਭਾ ਦੀਆਂ ਸੀਟਾਂ ਸਾਰੀਆਂ ਭਾਜਪਾ ਨੂੰ ਜਿਤਾਉਂਦੇ ਆ ਰਹੇ ਆ, ਲੇਕਿਨ ਵਿਧਾਨ ਸਭਾ ਦੇ ਵਿੱਚ ਇਸ ਕਰਕੇ ਆਮ ਆਦਮੀ ਪਾਰਟੀ ਨਾਲ ਜੁੜੇ ਰਹਿੰਦੇ ਸੀ ਕਿ ਇਹ ਸਾਨੂੰ ਸਹੂਲਤਾਂ ਦੇ ਰਹੀ ਆ, ਕੁਛ ਫ੍ਰੀ ਦੇ ਰਹੀ ਆ ਤੇ ਸਾਨੂੰ ਜੇ ਕਿਤੇ ਭਾਜਪਾ ਨੇ ਦਿੱਲੀ ਦੇ ਵਿੱਚ ਆ ਗਈ, ਉਹਨੇ ਖੋਹ ਲੈਣੀ ਆ। ਪਰ ਇਸ ਵਾਰ ਭਾਜਪਾ ਨੇ ਉਹਨਾਂ ਨੂੰ ਗਰੰਟੀ ਦਿੱਤੀ ਕਿ ਜੋ ਕੁਝ ਤੁਹਾਨੂੰ ਮਿਲ ਰਿਹਾ ਆ, ਉਹ ਖੋਹਿਆ ਨਹੀਂ ਜਾਊਗਾ, ਬਲਕਿ ਅਸੀਂ ਦਿੱਲੀ ਨੂੰ ਦੁਨੀਆ ਦੀ ਬਿਹਤਰੀਨ ਰਾਜਧਾਨੀ ਜਿਹੜੀ ਆ, ਉਹ ਬਣਾ ਦਿਆਂਗੇ। ਕੁਛ kejriwal ਨੇ ਜਿਹੜੀਆਂ ਆਪਣੇ ਜਮਨਾ ਦੇ ਬਾਰੇ, ਉਹਦੇ 'ਚ ਪਾਣੀ ਜ਼ਹਿਰੀਲਾ ਹੋਣ ਦਾ ਪ੍ਰਚਾਰ ਕੀਤਾ, ਉਹ ਸਾਰਾ ਜਿਹੜਾ ਸੀ ਉਹ ਵੀ ਉਲਟ kejriwal ਦੇ ਖਿਲਾਫ ਹੀ ਭੁਗਤਿਆ ਆ। ਤੇ ਇਸ ਵੇਲੇ ਸਥਿਤੀ ਇਹ ਆ ਕਿ ਭਾਜਪਾ ਦੀ ਹੁਣ ਉੱਥੇ ਸਰਕਾਰ ਬਣੇਗੀ ਤੇ kejriwal ਦੇ ਲਈ ਉੱਥੇ ਦਿੱਲੀ ਦੇ ਵਿੱਚ ਬਹੁਤ ਵੱਡੀਆਂ ਜਿਹੜੀਆਂ ਆ ਮੁਸ਼ਕਲਾਂ ਇਹਨਾਂ ਦੇ ਲਈ ਆਉਣ ਵਾਲੀਆਂ ਆ। ਵੱਡੇ ਲੀਡਰ ਇਹਨਾਂ ਦੇ ਹਾਰ ਚੁੱਕੇ ਆ, ਖੁਦ ਅਰਵਿੰਦ kejriwal ਹਾਰ ਗਏ ਆ, ਮਨੀਸ਼ sisodia ਹਾਰ ਗਏ ਆ, ਜਿਹੜੇ ਇਹਨਾਂ ਦੇ ਹੈਗੇ ਆ Saurabh Bhardwaj ਉਹ ਹਾਰ ਗਏ ਆ, Durgesh Pathak ਹਾਰ ਗਏ ਆ। ਇਹਨਾਂ ਦੇ ਜਿਹੜੇ ਇਹ ਸਾਰੇ ਲੀਡਰ ਜਿਹੜੇ ਵੱਡੇ ਸੀ, ਉਹਨਾਂ ਦੇ ਵਿੱਚੋਂ ਇੱਕ atishi ਬੜੀ ਮੁਸ਼ਕਲ ਦੇ ਨਾਲ ਜਿੱਤੀ ਆ ਸੀਟ, ਗੋਪਾਲ ਰਾਏ ਜਿੱਤ ਗਏ ਆ।
ਸਤਿੰਦਰ ਜੈਨ ਵੀ ਜਿਹੜੇ ਆ ਉਹ ਆਪਣੀ ਸੀਟ ਹਾਰ ਗਏ ਆ। ਤੇ ਇਸ ਵੇਲੇ ਇੱਕ ਇਹ ਵੀ ਤਬਦੀਲੀ ਦੇਖਣ ਦੇ ਵਿੱਚ ਆਏਗੀ ਕਿ ਵਿਧਾਨ ਸਭਾ ਦੇ ਵਿੱਚ ਜਿਹੜੇ ਆਪ ਦੇ ਜਿੱਤੇ ਵਿਧਾਇਕ ਆ, ਉਹ ਹੁਣ ਬਹੁਤ ਘੱਟ ਹੋਣਗੇ ਤੇ ਉਹਨਾਂ ਵਿੱਚੋਂ ਕਈ ਚਿਹਰੇ ਬਦਲੇ ਹੋਏ ਹੋਣਗੇ। ਸੰਭਾਵਨਾ ਆ ਕਿ atishi ਨੂੰ ਜਿਹੜੀ ਵਿਧਾਇਕ ਦਲ ਹੁੰਦਾ ਹੈ ਪਾਰਟੀ ਦਾ, ਉਹਦੀ ਨੇਤਾ ਬਣਾ ਤਾ ਜਾਏ। ਅਰਵਿੰਦ kejriwal ਜਿਹੜੇ ਆ ਆਮ ਆਦਮੀ ਪਾਰਟੀ ਦੀ ਕਨਵੀਨਰ ਦੇ ਤੌਰ ਤੇ ਕਮਾਂਡ ਸੰਭਾਲੀ ਰੱਖਣਗੇ। ਚੋਣਾਂ ਦੇ ਨਤੀਜਿਆਂ ਤੋਂ ਬਾਅਦ ਜਿੱਥੇ ਭਾਜਪਾ ਖੁਸ਼ੀ ਮਨਾ ਰਹੀ ਆ, ਉਹ ਕਹਿ ਰਹੀ ਆ ਕਿ ਹੁਣ ਦਿੱਲੀ ਦਾ ਵਿਕਾਸ ਜਿਹੜਾ ਆ ਉਹ ਹੋਏਗਾ, ਭ੍ਰਿਸ਼ਟਾਚਾਰ ਦਾ ਰਾਜ ਹੁਣ ਖਤਮ ਹੋਇਆ ਆ, ਉੱਥੇ ਆਮ ਆਦਮੀ ਪਾਰਟੀ ਲੋਕਾਂ ਨੂੰ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਆ, ਭਰੋਸਾ ਦੇਣ ਦੀ ਕੋਸ਼ਿਸ਼ ਕਰ ਰਹੀ ਆ ਕਿ ਉਹ ਹਮੇਸ਼ਾ ਉਹਨਾਂ ਦੇ ਨਾਲ ਰਹੀ ਆ ਤੇ ਉਹ ਅੱਗੇ ਤੋਂ ਵੀ ਜਿਹੜੇ ਆ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਰਹੇਗੀ ਤੇ ਇੱਕ ਪੂਰੀ ਵਿਰੋਧੀ ਧਿਰ ਦਾ ਜਿਹੜਾ ਇੱਕ ਮਜ਼ਬੂਤ ਧਿਰ ਦਾ ਉਹ ਰੋਲ ਅਦਾ ਕਰੇਗੀ। ਲੇਕਿਨ ਜਿਹੜੇ ਉਹਨਾਂ ਦੇ ਗੁਰੂ ਸੀਗੇ ਅੰਨਾ ਹਜ਼ਾਰੇ, ਉਹ ਕਹਿ ਰਹੇ ਆ ਕਿ ਮੈਂ ਤਾਂ ਪਹਿਲਾਂ ਹੀ kejriwal ਨੂੰ ਕਿਹਾ ਸੀ ਕਿ ਭ੍ਰਿਸ਼ਟਾਚਾਰ ਤੋਂ ਬਚ ਕੇ ਰਹੀਂ, ਪਰ ਇਹ ਨਹੀਂ ਬਚਿਆ, ਇਹ ਉਹਦੇ ਵਿੱਚ ਹੀ ਹੁਣ ਭ੍ਰਿਸ਼ਟਾਚਾਰ ਦੇ ਵਿੱਚ ਹੀ ਡੁੱਬ ਗਿਆ ਆ। ਪੰਜਾਬ ਸਰਕਾਰ ਜਿਹੜੀ ਆ ਉਹ ਇਸ ਵੇਲੇ ਥੋੜ੍ਹੀ ਜ਼ਿਆਦਾ ਉਦਾਸ ਆ, ਕਿਉਂਕਿ ਦਿੱਲੀ ਦੀਆਂ ਚੋਣਾਂ ਦੇ ਵਿੱਚ ਜਿੱਥੇ ਭਾਜਪਾ ਦੇ ਹੱਕ ਵਿੱਚ ਉਹਦੇ ਨਾਲ ਲੱਗਦੀਆਂ ਦਿੱਲੀ ਦੀਆਂ ਸਰਕਾਰਾਂ, ਯੂਪੀ ਦੀ, ਰਾਜਸਥਾਨ ਦੀ, ਹਰਿਆਣਾ ਦੀ, ਪੂਰੇ ਤਨੋਂ ਮਨੋਂ ਜਿਹੜੀਆਂ ਸੀਗੀਆਂ ਉਹ ਨਾਲ ਡਟ ਕੇ ਉੱਥੇ ਇਲੈਕਸ਼ਨਾਂ ਦੇ ਵਿੱਚ ਖੜ੍ਹੀਆਂ ਸੀਗੀਆਂ, ਉੱਥੇ ਦਿੱਲੀ ਦੇ ਵਿੱਚ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਹੀ ਨਹੀਂ, ਪੂਰੀ ਪੰਜਾਬ ਸਰਕਾਰ ਜਿਹੜੀ ਸੀ ਉਹ ਪੰਜਾਬ ਦਾ ਫਿਕਰ ਛੱਡ ਕੇ ਦਿੱਲੀ ਦੇ ਵਿੱਚ ਜੂਝ ਰਹੀ ਸੀ। ਤੇ ਸਾਰੇ ਦਾ ਜੋ ਅਸਰ ਸਾਹਮਣੇ ਆਇਆ ਆ, ਉਹਦਾ ਪੰਜਾਬ ਦੀ ਸਿਆਸਤ ਦੇ ਉੱਤੇ ਵੀ ਪੈਣਾ ਲਾਜ਼ਮੀ ਆ। ਕਈ ਤਰ੍ਹਾਂ ਦੇ ਖਿਆਲ ਆ ਲੋਕਾਂ ਦੇ। ਕੁਝ ਇਹ ਕਹਿ ਰਹੇ ਆ ਕਿ kejriwal ਕੋਲ ਹੁਣ ਦਿੱਲੀ ਵਿੱਚ ਕਰਨ ਲਈ ਕੁਝ ਨਹੀਂ ਰਹਿ ਗਿਆ ਤੇ ਉਹ ਜਿਹੜਾ ਆ ਪੰਜਾਬ ਦੀ ਸਿਆਸਤ ਵਿੱਚ ਜ਼ਿਆਦਾ ਦਿਲਚਸਪੀ ਲਏਗਾ, ਜ਼ਿਆਦਾ ਦਖਲਅੰਦਾਜ਼ੀ ਕਰੇਗਾ ਤੇ ਇੱਥੇ ਉਹ ਜਿਹੜੀ ਆ ਅੱਗੇ ਹੋਰ ਤਬਦੀਲੀਆਂ ਜਿਹੜੀਆਂ ਆ ਸਰਕਾਰ ਦੇ ਵਿੱਚ ਵੀ ਕਰ ਸਕਦਾ ਆ। ਪੰਜਾਬ ਜਿਹੜਾ ਆ ਉਹ ਜ਼ਿਆਦਾ ਜਿਹੜਾ ਆ ਦਿੱਲੀ ਦਾ ਦਖਲ ਬਰਦਾਸ਼ਤ ਨਹੀਂ ਕਰੇਗਾ, ਨਾ ਉਹ ਸੈਂਟਰ ਦਾ ਕਰਨ ਲਈ ਤਿਆਰ ਆ ਤੇ ਨਾ ਹੀ ਉਹ ਦਿੱਲੀ ਦੇ ਵਿੱਚ ਦੀ ਜਿਹੜੀ ਆ ਇਹਨਾਂ ਦੀ ਹਾਈ ਕਮਾਂਡ ਆ ਆਮ ਆਦਮੀ ਪਾਰਟੀ ਦੀ, ਉਹਦਾ ਬਹੁਤਾ ਦਖਲ ਮੰਨਣਗੇ। ਜੇ ਅਜਿਹਾ ਹੋਇਆ ਤਾਂ ਇਹ ਆਮ ਆਦਮੀ ਪਾਰਟੀ ਦੇ ਵਿਰੁੱਧ ਭੁਗਤੇਗਾ। ਉਂਝ ਆਮ ਆਦਮੀ ਪਾਰਟੀ ਨੂੰ ਪੰਜਾਬ ਵਿੱਚ ਅਜੇ ਬਹੁਤਾ ਖਤਰਾ ਨਹੀਂ ਜਾਪ ਰਿਹਾ, ਕਿਉਂਕਿ ਇੱਥੇ ਜ਼ਿਆਦਾਤਰ ਜਿਹੜੀਆਂ ਚੋਣਾਂ ਦਾ ਕੰਮ ਨਿਪਟ ਚੁੱਕਿਆ ਆ ਤੇ ਹੁਣ ਇਹ ਆ ਕਿ ਭਗਵੰਤ ਮਾਨ ਦੇ ਉੱਤੇ ਨਿਰਭਰ ਕਰਦਾ ਆ ਕਿ ਉਹ ਜੋ ਕੁਝ ਵੀ ਦਿੱਲੀ ਦੇ ਵਿੱਚ ਪਾਰਟੀ ਦੇ ਖਿਲਾਫ ਭੁਗਤਿਆ ਆ, ਉਸ ਤੋਂ ਪੰਜਾਬ ਸਰਕਾਰ ਨੂੰ ਬਚਾ ਕੇ ਰੱਖਣ ਲਈ ਕੀ ਕਰਦੇ ਆ। ਹਾਲਾਤ ਜਿਹੜੇ ਆ ਹੁਣ ਉਹ ਪਹਿਲਾਂ ਵਾਲੇ ਨਹੀਂ ਰਹੇ। ਆਮ ਆਦਮੀ ਪਾਰਟੀ ਜਿਹੜੀ ਦਿੱਲੀ ਤੋਂ ਬਾਅਦ ਚੰਡੀਗੜ੍ਹ ਤੇ ਪੰਜਾਬ ਦੇ ਵਿੱਚ ਆਪਣੀ ਤਾਕਤ 'ਚ ਆ ਗਈ ਸੀ। ਚੰਡੀਗੜ੍ਹ ਦੀਆਂ ਜਿਹੜੀਆਂ ਕਾਰਪੋਰੇਸ਼ਨ ਜਿਹੜੀ ਆ, ਉਹਦੇ ਤੇ ਕਬਜ਼ਾ ਹੋ ਗਿਆ ਸੀ। ਹੁਣ ਉਹ ਉੱਥੋਂ ਵੀ ਇਹ ਜਿਹੜੀ ਆ ਬਾਹਰ ਨਿਕਲ ਚੁੱਕੀ ਆ। ਭਾਜਪਾ ਦੇ ਹੱਥ ਚੰਡੀਗੜ੍ਹ ਦੀ ਕਾਰਪੋਰੇਸ਼ਨ ਦੁਬਾਰਾ ਆ ਚੁੱਕੀ ਆ ਤੇ ਦਿੱਲੀ ਦੇ ਵਿੱਚੋਂ ਵੀ ਇਹ ਸਾਫ਼ ਹੋ ਗਏ ਆ। ਆਮ ਆਦਮੀ ਪਾਰਟੀ ਦਾ ਜਿਹੜਾ ਇਸ ਵੇਲੇ ਕਹਿ ਲਓ ਇੱਕ ਪੂਰਾ ਜਿਹੜਾ ਦਬਦਬਾ ਆ, ਉਹ ਹੁਣ ਪੰਜਾਬ ਦੇ ਵਿੱਚ ਹੀ ਰਹਿ ਗਿਆ ਆ, ਕਿਉਂਕਿ ਇੱਥੇ ਵੀ ਹੋਰ 2-2.5 ਸਾਲਾਂ ਨੂੰ ਇਲੈਕਸ਼ਨ ਆ ਤੇ ਦੂਸਰੀਆਂ ਵਿਰੋਧੀ ਪਾਰਟੀਆਂ ਜਿਹੜੀਆਂ ਆ, ਉਹ ਪੂਰੀ ਤਰ੍ਹਾਂ ਕਮਰ ਕੱਸੇ ਕਰ ਰਹੀਆਂ ਆ। ਹੁਣ ਇਹਦਾ ਅੱਗੇ ਜਾ ਕੇ ਕਿਸ ਤਰ੍ਹਾਂ ਦਾ ਅਸਰ ਪੈਂਦਾ ਆ ਪੰਜਾਬ ਦੇ ਉੱਤੇ, ਇਹ ਸਮਾਂ ਦੱਸੇਗਾ। ਲੇਕਿਨ ਇੱਕ ਗੱਲ ਜ਼ਰੂਰ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ, ਜਿਹੜਾ ਦਿੱਲੀ ਦੇ ਵਿੱਚ ਜਿਹੜੇ ਬਹੁਤ ਸਾਰੇ ਸਕੈਂਡਲ ਹੋਏ ਆ, ਉਹ ਜ਼ਿਆਦਾਤਰ ਇਹਦੇ ਖਿਲਾਫ ਭੁਗਤੇ ਆ। ਉਹਨਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਜਿਹੜੀ ਆ, ਪ੍ਰਚਾਰ ਤਾਂ ਕਰਦੀ ਰਹੀ ਕਿ ਇਹ ਸਾਰਾ ਝੂਠ ਆ, ਕੁਝ ਸਾਬਤ ਨਹੀਂ ਹੋਇਆ, ਲੇਕਿਨ ਟਰਾਂਸਪੇਰੈਂਟ ਤਰੀਕੇ ਦੇ ਨਾਲ ਲੋਕਾਂ ਨੂੰ ਸੰਤੁਸ਼ਟ ਵੀ ਨਹੀਂ ਕਰ ਸਕੀ ਕਿ ਸੱਚਮੁੱਚ ਹੀ ਉੱਥੇ ਕੁਝ ਨਹੀਂ ਹੋਇਆ, ਕਿਉਂਕਿ ਜਿਸ ਤਰ੍ਹਾਂ ਦੇ ਇਹਨਾਂ ਨੇ ਫੈਸਲੇ ਲਏ ਸੀ ਉਹ ਤੇ ਜਿਸ ਤਰ੍ਹਾਂ ਉਹਨਾਂ ਨੂੰ ਬਦਲਿਆ, ਜਿਵੇਂ ਸ਼ਰਾਬ ਦੀ ਨੀਤੀ ਸੀ, ਉਹ ਸਾਰੇ ਜਿਹੜੇ ਆ ਸਾਰਿਆਂ ਨੂੰ ਪਤਾ ਆ ਕਿ ਉਹ ਨੀਤੀ ਜਿਹੜੀ ਸੀ, ਜਦੋਂ ਪਤਾ ਲੱਗਿਆ ਵੀ ਇਹ ਗੜਬੜ ਹੋ ਗਈ ਆ, ਤਾਂ ਫਿਰ ਉਹ ਜਦੋਂ ਬਦਲੀ ਤਾਂ ਉਸ ਤੋਂ ਤੱਕ ਮਤਲਬ ਭਾਜਪਾ ਨੂੰ ਮੌਕਾ ਮਿਲ ਗਿਆ ਕਿ ਇਹਦੇ ਵਿੱਚ ਬਹੁਤ ਵੱਡਾ ਜਿਹੜਾ ਆ ਘਪਲਾ ਹੋ ਚੁੱਕਿਆ ਆ। ਸੁਪਰੀਮ ਕੋਰਟ ਤੱਕ ਕੇਸ ਚੱਲ ਰਹੇ ਆ। ਅਦਾਲਤ ਭਾਵੇਂ ਦਾਅਵਾ ਕਰ ਰਹੀ ਆ ਆਮ ਆਦਮੀ ਪਾਰਟੀ ਕਿ ਉਹਨਾਂ ਦੇ ਖਿਲਾਫ ਕੁਝ ਨਹੀਂ ਮਿਲਿਆ, ਸਾਰਾ ਝੂਠ ਆ, ਲੇਕਿਨ ਇਸ ਚੀਜ਼ ਤੋਂ ਕਿਵੇਂ ਇਨਕਾਰ ਕਰ ਸਕਦੇ ਆ ਕਿ ਕਿਸੇ ਅਦਾਲਤ ਨੇ ਉਹਨਾਂ ਦੇ ਖਿਲਾਫ ਤਾਂ ਕੋਈ ਕੇਸ ਰੱਦ ਨਹੀਂ ਕੀਤਾ, ਸਿਰਫ ਜ਼ਮਾਨਤਾਂ ਹੋਈਆਂ ਆ। ਤੇ ਹੁਣ ਇਸ ਚੋਣਾਂ ਦੇ ਦੌਰਾਨ ਬਹੁਤ ਸਾਰੇ ਕੇਸ kejriwal ਦੇ ਉੱਤੇ ਹੋਰ ਵੀ ਪੈ ਚੁੱਕੇ ਆ, ਜਿਨ੍ਹਾਂ ਦੇ ਵਿੱਚ ਜਮਨਾ ਦੇ ਪਾਣੀ ਨੂੰ ਜ਼ਹਿਰੀਲਾ ਕਹਿਣ ਦਾ ਕੇਸ ਹਰਿਆਣੇ 'ਚ ਪੈ ਗਿਆ ਆ ਤੇ ਦਿੱਲੀ ਦੇ ਵਿੱਚ ਵੀ ਉੱਥੋਂ ਦੇ ਜਿਹੜਾ ਲੈਫਟੀਨੈਂਟ ਗਵਰਨਰ ਆ, ਐਲਜੀ, ਉਹਨੇ ਹੋਰ ਕਈ ਕੇਸ ਜਿਹੜੇ ਆ kejriwal ਤੇ ਇਹਨਾਂ ਦੇ ਖਿਲਾਫ, ਸਰਕਾਰ ਦੇ ਖਿਲਾਫ ਜਿਹੜੇ ਆ ਦਰਜ ਕਰਨ ਦੇ ਹੁਕਮ ਦਿੱਤੇ ਹੋਏ ਆ। ਕੋਈ ਸ਼ੱਕ ਨਹੀਂ, ਭਾਜਪਾ ਜਿਹੜੀ ਆ ਉਹ ਦਿੱਲੀ ਦੇ ਵਿੱਚ ਆਪ ਨੂੰ ਅਜੇ ਬਹੁਤ ਬੁਰੀ ਤਰ੍ਹਾਂ ਘੇਰੇਗੀ ਤੇ ਕੋਸ਼ਿਸ਼ ਕਰੇਗੀ ਕਿ ਭਵਿੱਖ ਦੇ ਵਿੱਚ ਇਹ ਇੰਨੀ ਕਮਜ਼ੋਰ ਕਰਤੀ ਜਾਏ ਕਿ ਫਿਰ ਮੁੜ ਕੇ ਇਹਦੇ ਨਾਲ ਜਿਹੜੀ ਆ ਸਾਡੇ ਮੁਕਾਬਲੇ 'ਚ ਨਾ ਇਹ ਖੜ੍ਹ ਸਕੇ। ਇਹ ਹੈ ਇਸ ਵੇਲੇ ਦੀ ਸੈਂਟਰ ਦੀ ਰਾਜਨੀਤੀ।
ਕਿਹਾ ਜਾ ਸਕਦਾ ਆ ਕਿ ਹਾਲਾਂਕਿ ਦੋਨੋਂ ਪਾਰਟੀਆਂ ਜਿਹੜੀਆਂ ਆ, ਭਾਜਪਾ ਤੇ ਆਪ, ਕੇਡਰ ਬੇਸਡ ਪਾਰਟੀਆਂ ਆ, ਮਜ਼ਬੂਤ ਪਾਰਟੀਆਂ ਆ, ਇਸੇ ਕਰਕੇ 22 ਸੀਟਾਂ ਤਾਂ ਇਹ ਲੈ ਗਏ ਦਿੱਲੀ ਦੇ ਵਿੱਚ। ਪ੍ਰਚਾਰ ਵੀ ਇਹਨਾਂ ਨੇ ਉਸੇ ਤਰ੍ਹਾਂ ਕੀਤਾ, ਪਰ ਹਾਲਾਤ ਇਹ ਬਣ ਗਏ ਆ ਕਿ ਇੱਕ ਤਰ੍ਹਾਂ ਨਾਲ ਭਾਜਪਾ ਜਿਹੜੀ ਆ ਲੋਕ ਸਭਾ ਦੀਆਂ ਸੀਟਾਂ ਤਾਂ ਸਾਰੀਆਂ ਜਿੱਤਦੀ ਆ ਰਹੀ ਸੀ, ਉਸੇ ਹੀ ਟੋਨ ਦੇ ਵਿੱਚ ਉਸਨੇ ਹੁਣ ਉੱਥੇ ਦੀ ਜਿਹੜੀ ਆ ਵਿਧਾਨ ਸਭਾ ਆ, ਉਹਦੇ ਤੇ ਕਬਜ਼ਾ ਕਰ ਲਿਆ ਆ। ਅਗਲੇ ਦਿਨਾਂ ਦੇ ਵਿੱਚ ਉੱਥੇ ਆਮ ਆਦਮੀ ਪਾਰਟੀ ਦੀਆਂ ਚੱਲ ਰਹੀਆਂ ਬਹੁਤ ਸਾਰੀਆਂ ਸਕੀਮਾਂ ਬੰਦ ਹੋਣਗੀਆਂ, ਜਿਹੜੀਆਂ ਇਹਨਾਂ ਨੇ ਭਾਜਪਾ ਦੀਆਂ ਜਿਹੜੀਆਂ ਸਕੀਮਾਂ ਦੇਸ਼ ਦੇ ਵਿੱਚ ਚੱਲ ਰਹੀਆਂ, ਜਿਨ੍ਹਾਂ ਨੂੰ ਇਹਨਾਂ ਨੇ ਰੋਕਿਆ ਸੀ, ਜਿਵੇਂ ਆਯੁਸ਼ਮਾਨ ਵਾਲੀ ਹੈ, ਸਿਹਤ ਸੰਬੰਧੀ ਆ, ਜਾਂ ਹੋਰ ਵੀ ਬਹੁਤ ਸਾਰੀਆਂ ਆ, ਉਹ ਹੁਣ ਉੱਥੇ ਚਾਲੂ ਹੋਣਗੀਆਂ। ਇੱਕ ਗੱਲ ਜ਼ਰੂਰ ਸੀ ਕਿ ਉੱਥੇ ਦੀ ਸੜਕਾਂ ਦੀ ਹਾਲਤ ਬਹੁਤ ਮਾੜੀ ਸੀ, ਪਾਣੀ ਦੀ ਸਪਲਾਈ ਜਿਹੜੀ ਸੀ ਉਹ ਵੀ ਤਰਸਯੋਗ ਹੀ ਸੀ, ਤੇ ਇੰਨੀ ਕੋਈ ਵਧੀਆ ਬੇਸਿਕ ਸਹੂਲਤਾਂ ਉੱਥੇ ਜਿਹੜੀਆਂ ਕਹਿ ਲਓ ਲੋਕਾਂ ਨੂੰ ਆਮ ਹੁੰਦੀਆਂ, ਉਹ ਨਹੀਂ ਸੀ ਮਿਲਦੀਆਂ। ਜ਼ਿਆਦਾਤਰ ਇਹਨਾਂ ਦਾ ਜ਼ੋਰ ਪ੍ਰਚਾਰ ਕਰਨ ਤੇ ਲੱਗਿਆ ਸੀ ਸਿੱਖਿਆ ਤੇ ਸਿਹਤ ਉੱਪਰ। ਤੇ ਹੁਣ ਇਹਦੇ ਸਿੱਖਿਆ ਤੇ ਸਿਹਤ ਦੀਆਂ ਇਹਦੀਆਂ ਨੀਤੀਆਂ ਜਿਹੜੀਆਂ, ਇੱਕ ਮਾਡਲ ਜਿਹੜਾ ਪੰਜਾਬ 'ਚ ਵੀ ਅਪਣਾਉਣ ਦੀ ਕੋਸ਼ਿਸ਼ ਹੋ ਰਹੀ ਆ, ਕਿ ਦਿੱਲੀ ਵਿੱਚ ਉਹ ਮਾਡਲ ਇਹਦੇ ਬਚ ਸਕਣਗੇ? ਇਹ ਵੱਡਾ ਸਵਾਲ ਆ। ਅੱਜ ਇੰਨਾ ਹੀ, ਇਜਾਜ਼ਤ ਦਿਓ, ਫਿਰ ਅਗਲੀ ਵੀਡੀਓ ਵਿੱਚ ਮਿਲਾਂਗੇ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਸ਼ੁਕਰੀਆ, ਸਤਿ ਸ੍ਰੀ ਅਕਾਲ।